ਸਤਿ ਸ਼੍ਰੀ ਅਕਾਲ ਜੀ। ਮੈਂ ਜਗਦੀਪ ਸਿੰਘ, ਸਾਬਕਾ ਸਰਪੰਚ ਰਾਜੋਆਣਾ ਕਲਾਂ। ਮੈਂ ਪਿਛਲੇ ਸਾਲ ਜੀ ਤੁਸੀਂ 10 ਕਿੱਲੇ ਸੁੱਕਾ ਕੱਦੂ ਕਰਕੇ ਲੇਬਰ ਤੋਂ ਲਵਾਇਆ ਸੀ। ਐਤਕੀਂ ਅਸੀਂ 40 ਕਿੱਲੇ ਲਾਏ ਆ, ਪਰ ਇਹ ਬਹੁਤ ਕਾਮਯਾਬ ਤਕਨੀਕ ਆ ਔਰ ਇਹਦਾ ਸਭ ਤੋਂ ਵੱਡਾ ਇਹ ਆ ਵੀ ਇਹਨੂੰ ਕੋਈ ਬਿਮਾਰੀ ਨਹੀਂ ਪੈਂਦੀ, ਹੁਮਸ ਨਹੀਂ ਪੈਂਦੀ। ਇਹ ਸਭ ਤੋਂ ਵਧੀਆ ਚੀਜ਼ ਆ। ਬਾਕੀ ਪਾਣੀ ਧਰਤੀ ਤੇ ਜਾ ਰਿਹਾ ਵਾ। ਅਗਲੇ ਸਾਲ ਅਸੀਂ ਸੁੱਕਾ ਕੱਦੂ ਕਰਕੇ DSR ਵੀ ਕਰਾਂਗੇ। ਪਹਿਲਾਂ ਸੁੱਕਾ ਕੱਦੂ ਕਰਾਂਗੇ, ਫਿਰ DSR ਕਰਾਂਗੇ। ਮੈਨੂੰ ਉਮੀਦ ਆ ਵੀ ਉਹ ਵੀ ਫੁੱਲ ਕਾਮਯਾਬ ਹੋਏਗੀ। ਅਸੀਂ ਐਤਕੀਂ ਜਿਹੜਾ ਸੁੱਕੇ ਕੱਦੂ ਤਕਨੀਕ ਰਾਹੀਂ ਕੁਝ ਕਿਸਾਨਾਂ ਨੂੰ ਬਾਸਮਤੀ ਬਿਜਾਈ ਆ, ਜਿਨ੍ਹਾਂ ਨੂੰ ਝੰਡਾ ਰੋਗ ਬਹੁਤ ਪੈਂਦਾ ਸੀਗਾ, ਔਰ ਉਹ ਬੜਾ ਵਧੀਆ ਰਿਜ਼ਲਟ ਆਇਆ। ਜਿੱਥੇ ਸੁੱਕਾ ਕੱਦੂ ਹੋਇਆ ਉੱਥੇ ਝੰਡਾ ਰੋਗ ਨਹੀਂ ਆਇਆ ਬਾਸਮਤੀ ਨੂੰ, ਤੇ ਜਿੱਥੇ ਕੱਦੂ ਕੀਤਾ ਉੱਥੇ ਝੰਡਾ ਰੋਗ ਦੀ ਬਹੁਤ ਵੱਡੀ ਸਮੱਸਿਆ ਵਾ। ਤੇ ਉਹ ਤੁਸੀਂ ਝੋਨਾ ਵੀ ਦੇਖ ਸਕਦੇ ਹੋ, ਇਹਦਾ ਬੀਜ ਥੋੜਾ ਜਿਹਾ ਹੈ, ਥੋੜਾ ਜਿਹਾ ਵਧਮਾ ਘਟਮਾ ਜਿਹਾ ਰਲ ਗਿਆ ਸ਼ਾਇਦ, ਤੇ ਉਂਝ ਝੋਨਾ ਬਹੁਤ ਵਧੀਆ ਵਾ ਤੇ ਐਨ ਕੋਈ ਇਹਨੂੰ ਬਿਮਾਰੀ ਨਹੀਂ ਗੀ। ਬਹੁਤ ਵਧੀਆ ਤਕਨੀਕ ਆ ਜੀ।
ਤੇ ਪਿਛਲੇ ਸਾਲ ਕਿੰਨਾ ਕੁ ਸਰਦਾਰ ਜਗਦੀਪ ਸਿੰਘ ਝਾੜ?
10 ਕਿੱਲੇ ਆਈ ਪਿਛਲੇ ਸਾਲ, 10 ਕਿੱਲੇ।
10 ਕਿੱਲੇ ਤੇ ਝਾੜ ਕਿੰਨਾ ਰਿਹਾ ਸੀ ਪਿਛਲੇ ਸਾਲ?
ਪਿਛਲੇ ਸਾਲ 36-37 ਕੁਇੰਟਲ ਝੋਨਾ ਨਿਕਲਿਆ ਸੀਗਾ।
ਅੱਛਾ, ਇਸ ਵਾਰ ਵੀ ਝੋਨਾ ਕਿਸਾਨ ਵੀਰੋ ਬਹੁਤ ਵਧੀਆ ਖੜਿਆ, ਕੋਈ ਵੀ ਕੀੜਾ ਤੇ ਕੋਈ ਵੀ ਬਿਮਾਰੀ ਦਾ ਹਮਲਾ ਨਹੀਂਗਾ।
ਹਾਂਜੀ। ਹਾਂ, ਬਹੁਤ ਸੋਹਣਾ ਝੋਨਾ।
ਤੇ ਸਰਦਾਰ ਜਗਦੀਪ ਸਿੰਘ ਉਹਨਾਂ ਨੇ ਹੋਰ ਵੀ ਕਿਸਾਨਾਂ ਨੂੰ ਉਤਸ਼ਾਹਤ ਕਰਕੇ ਤੇ ਉਹਨਾਂ ਨੇ ਲਵਾਇਆ ਤੇ ਇਹਦੇ ਬੜੇ ਚੰਗੇ ਵਧੀਆ ਰਿਜ਼ਲਟ ਨੇਗੇ। ਤੇ ਕਿਉਂਕਿ ਇੱਕ ਤਾਂ ਇਹਦੇ ਨਾਲ ਜਿੰਨੇ ਕੀੜੇ ਤੇ ਬਿਮਾਰੀਆਂ ਦਾ ਨੁਕਸਾਨ ਜਿਹੜਾ ਉਹ ਵੀ ਘੱਟ ਫਸਲ ਦਾ ਹੁੰਦਾ, ਤੇ ਝਾੜ ਪੱਖੋਂ ਵੀ ਜਿਹੜਾ ਦੂਜਾ ਕੱਦੂ ਆ ਉਹਦੇ ਨਾਲੋਂ ਵੱਧ ਹੁੰਦਾ, ਘੱਟ ਨਹੀਂ ਹੁੰਦਾ। ਤੇ ਪਾਣੀ ਦੀ ਜ਼ਰੂਰ ਇਹਦੇ ਨਾਲ ਬਚਤ ਵੀ ਹੁੰਦੀ ਆ, ਤੇ ਜਿਹੜਾ ਰੀਚਾਰਜ ਆ ਜਿਹੜਾ ਉਹ ਵੀ ਕਰਦੇ ਆ। ਸਰਦਾਰ ਜਗਦੀਪ ਸਿੰਘ ਤੁਹਾਨੂੰ ਦੱਸਣਗੇ ਵੀ ਕਿੰਨਾ ਕੁ ਪਾਣੀ ਦੇ ਵਿੱਚ ਆਪਣਾ ਜਿਹੜਾ ਉਹ ਫਾਇਦਾ ਹੁੰਦਾ।
ਮੈਂ ਕਿਸਾਨ ਭਰਾਵਾਂ ਨੂੰ ਵੀ, ਯੂਨੀਵਰਸਿਟੀ ਨੂੰ, ਸਭ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਇੱਕ ਤਾਂ ਝੋਨਾ ਮਈ ਵਾਲੇ ਦਾ ਤਾਂ ਵਰਕਾ ਪਾੜ ਦਿਓ, DSR ਵੀ ਤੁਸੀਂ 5-10 ਜੂਨ ਤੋਂ ਪਹਿਲਾਂ ਨਾ ਕਰੋ। DSR ਵੀ ਜਿਹੜਾ ਇਸ ਤਰ੍ਹਾਂ ਲਾਉਣਾ, ਇਹ ਚਾਹੇ 1 ਜੁਲਾਈ ਕਰੋ, ਇਹ 25-26 ਜੂਨ ਨੂੰ ਆਪਾਂ ਲਾਇਆ ਸੀ ਝੋਨਾ, ਅਗਲੇ ਸਾਲ ਇਹ 1 ਜੁਲਾਈ ਕਰ ਦੇਣਾ ਵਾ। ਸੁੱਕਾ ਕੱਦੂ ਵੀ ਆਪਾਂ ਜੇ ਝੋਨੇ ਦੀ ਬਿਜਾਈ 1 ਜੁਲਾਈ ਕਰ ਦਈਏ, ਆਪਣੀ ਪਾਣੀ ਦੀ ਬਹੁਤ ਬਚਤ ਹੋਵੇਗੀ। ਗਾਂਹ ਬਰਸਾਤਾਂ ਆ ਜਾਂਦੀਆਂ, ਝੋਨਾ ਗਰੋਥ ਵੀ ਬਹੁਤ ਕਰਦਾ ਵਾ, ਔਰ ਆਪਾਂ ਨੂੰ ਝੋਨਾ ਲੇਟ ਕਰਨਾ ਪਊਗਾ। DSR ਵੀ ਮਈ ਖਤਮ ਕਰਨੀ ਪਊਗੀ, DSR ਜੂਨ 'ਚ ਲਿਜਾਣੀ ਪਊ। ਕੱਦੂ ਵਾਲਾ ਝੋਨਾ ਤਾਂ ਬੈਨ ਕੀਤਾ ਜਾਵੇ ਚੰਗਾ, ਜੇ ਅਣਬਸ ਲਾਉਣਾ ਵੀ ਪਿਆ ਉਹਨੂੰ ਜੁਲਾਈ 'ਚ ਕਰਨਾ ਚਾਹੀਦਾ। ਮੈਂ ਸਰਕਾਰ ਅੱਗੇ ਵੀ ਬੇਨਤੀ ਕਰਦਾ ਵੀ ਝੋਨੇ ਨੂੰ ਜੁਲਾਈ 'ਚ ਲੈ ਕੇ ਜਾਓ ਜੇ ਆਪਾਂ ਪਾਣੀ ਬਚਾਉਣਾ ਤੇ ਆਪਾਂ ਕਾਮਯਾਬ ਹੋਣਾ।
ਸੋ ਬਿਲਕੁਲ ਕਿਸਾਨ ਵੀਰੋ, ਸਰਦਾਰ ਜਗਦੀਪ ਸਿੰਘ ਉਹਨਾਂ ਦੇ ਵਿਚਾਰ ਬਹੁਤ ਵਧੀਆ ਨੇਗੀਆਂ। ਤੇ ਕਿਸੇ ਟਾਈਮ ਅਸੀਂ ਜਿਹੜਾ ਝੋਨਾ ਅਪ੍ਰੈਲ ਦੇ ਵਿੱਚ ਹੀ ਲਾ ਦਿੰਦੇ ਸੀਗੇ, ਹੌਲੀ ਹੌਲੀ ਸਰਕਾਰ ਨੇ ਵੀ ਸਾਡਾ ਪਾਣੀ ਜਿਹੜਾ ਦਿਨੋਂ ਦਿਨ ਥੱਲੇ ਜਾਂਦਾ ਉਹ ਆਪਣਾ ਕਾਨੂੰਨ ਬਣਾ ਕੇ ਜਿਹੜਾ ਉਹ ਬੰਦ ਕੀਤਾ। ਤੇ ਹੁਣ ਇਹੋ ਜਿਹੇ ਕਿਸਾਨਾਂ ਦੇ ਜਿਹੜੇ ਸੁਝਾਅ ਨੇਗੇ ਸਰਕਾਰ ਨੂੰ ਵੀ ਜਿਹੜਾ ਜੇ ਅਸੀਂ ਝੋਨੇ ਦੀ ਬਿਜਾਈ ਜਿਹੜੀ ਆ, ਸਿੱਧੀ ਬਿਜਾਈ ਜਿਹੜੀ ਆ ਜੂਨ ਦੇ ਦੂਜੇ ਹਫ਼ਤੇ ਜਾਂ ਲੈ ਜਾਈਏ ਤੇ ਜਿਹੜੀ ਦੂਜੇ ਆਮ ਕੱਦੂ ਵਾਲੇ ਝੋਨੇ ਦੀ ਬਿਜਾਈ ਆ ਜਿਹੜੀ ਜੁਲਾਈ ਦੇ ਵਿੱਚ ਕਰ ਦਈਏ, ਉਹਦੇ ਨਾਲ ਸਾਡਾ ਇੱਕ ਪਾਣੀ ਵੀ ਬਚੂਗਾ ਤੇ ਬਿਜਲੀ ਦੇ ਉੱਪਰ ਜਿਹੜੀ ਕਿ ਮਈ ਜੂਨ ਦੇ ਵਿੱਚ ਬੜੀ ਗਰਮੀ ਵੀ ਹੁੰਦੀ ਆ, ਬਿਜਲੀ ਪੈਦਾ ਕਰਨੀ ਜਾਂ ਸਾਨੂੰ ਬਾਹਰਲੀਆਂ ਸਟੇਟਾਂ ਤੋਂ ਲੈਣੀ ਪੈਂਦੀ ਆ, ਤਾਂ ਉਸ ਸਮੇਂ ਜਿਹੜੀ ਆ ਉਹ ਵੀ ਇੱਕ ਸਾਡੀ ਬਹੁਤ ਵੱਡੀ ਸਮੱਸਿਆ ਆ ਜਾਂਦੀ ਆ। ਤਾਂ ਸਰਦਾਰ ਜਗਦੀਪ ਸਿੰਘ ਉਹਨਾਂ ਦਾ ਬੜਾ ਵਧੀਆ ਸੁਝਾਅ ਕਿ ਝੋਨਾ ਜਿਹੜਾ ਸਾਡਾ ਜੁਲਾਈ ਦੇ ਪਹਿਲੇ ਹਫ਼ਤੇ ਚਲੇ ਜਾਵੇ ਤੇ ਚੰਗੀਆਂ ਵੈਰਾਈਟੀਆਂ ਜਿਹੜੀਆਂ, ਜਿਸ ਤਰ੍ਹਾਂ ਇਹਨਾਂ ਨੇ ਇਸ ਵਾਰ ਕਾਫੀ ਏਰੀਆ 126 ਦਾ ਲਾਇਆ ਤੇ ਇਹ ਸੁਪਰ ਪੂਸਾ 26 ਦਾ ਵੀ ਏਰੀਆ ਕਾਫੀ ਲਾਇਆ ਤੇ 26 ਵੀ ਝੋਨਾ
ਤੇ ਇਹ ਸੁਪਰ ਪੂਸਾ,
ਨਹੀਂ, ਉਹ ਵੀ ਆਪਾਂ ਜੁਲਾਈ ਚ ਪਾਉਂਦੇ ਆ, ਛੇਤੀ ਵੀ ਆਉਂਦਾ।
ਜਿਹੜਾ ਬਹੁਤ ਵਧੀਆ। ਹਾਂਜੀ, ਹਾਂ, ਤੇ ਇਹ ਝੋਨਾ ਜਿਹੜਾ ਦੂਜੇ ਝੋਨੇ ਨਾਲੋਂ ਜਿਹੜਾ ਆਮ ਡੋਗਰ ਪੂਸਾ, ਉਹਨਾਂ ਲੰਬੀਆਂ ਵੈਰਾਈਟੀਆਂ 155 57 ਦਿਨ ਲੈ ਜਾਂਦੀਆਂ ਨੇਗੀਆਂ, ਇਹ ਤਕਰੀਬਨ ਜਿਹੜੀਆਂ 140 42 ਕੁ ਦਿਨ ਲੈਂਦੀਆਂ ਨੇਗੀਆਂ।
ਹਾਂ।
ਸੋ ਓਵਰਆਲ ਜੇ ਅਸੀਂ ਪੰਜਾਬ ਦੀ ਗੱਲ ਕਰੀਏ, ਪਾਣੀ ਬਚਾਉਣ ਵਾਲੇ ਪਾਸੇ ਸਾਨੂੰ ਜਿਸ ਤਰ੍ਹਾਂ ਸਰਦਾਰ ਜਗਜੀਤ ਸਿੰਘ ਉਹਨਾਂ ਇਸ ਇਲਾਕੇ ਦੇ ਵਿੱਚ ਰੋਲ ਮਾਡਲ ਦੇ ਤੌਰ ਤੇ ਕੰਮ ਕਰਦੇ ਆ, ਤੇ ਆਪਾਂ ਕਿਸਾਨ ਵੀਰੋ ਅਗਲੇ ਸਾਲਾਂ ਦੇ ਵਿੱਚ ਚੰਗੀਆਂ ਜਿਹੜੀਆਂ ਵੈਰਾਈਟੀਆਂ ਨੇਗੀਆਂ, ਘੱਟ ਸਮਾਂ ਲੈਣ ਵਾਲੀਆਂ ਤੇ ਜਿਸ ਤਰ੍ਹਾਂ ਸੁੱਕੇ ਕੱਦੂ ਦੀਆਂ ਪਾਣੀ ਬਚਾਉਣ ਵਾਲੀਆਂ ਟੈਕਨੀਕਾਂ, ਉਹਨਾਂ ਵੱਲ ਸਾਨੂੰ ਕੇਂਦਰਿਤ ਹੋਣਾ ਪਊਗਾ ਤਾਂ ਜੋ ਅਸੀਂ ਜਿਹੜੇ ਪੰਜਾਬ ਦੇ ਕੁਦਰਤੀ ਸੋਮੇ ਨੇ ਉਹਨਾਂ ਨੂੰ ਬਚਾ ਸਕੀਏ।
ਕੁਝ ਲੋਕਾਂ ਲਈ ਸੁੱਕੇ ਕੱਦੂ ਦੇ ਫੇਲ ਹੋਣ ਦੇ ਕਾਰਨ ਇਹ ਆ ਵੀ ਸੁੱਕਾ ਕੱਦੂ ਲੋਕ ਕਰ ਲੈਂਦੇ ਆ, ਉਹ ਖੇਤ ਵਾਹ ਲੈਂਦੇ ਆ, ਵਾਹ ਕੇ ਫਿਰ ਸੁਹਾਗਾ ਮਾਰ ਲੈਂਦੇ ਆ, ਉੱਥੇ ਪਾਣੀ ਨਹੀਂ ਖੜਦਾ। ਜਦੋਂ ਆਪਾਂ ਲੇਵਲ ਕਰਾਹਾ ਲਾ ਲਿਆ, ਲੇਵਲ ਕਰਾਹੇ ਦੇ ਉੱਤੇ ਤਿੰਨ ਚਾਰ ਸੁਹਾਗੇ ਮਾਰਨੇ ਆ, ਵਾਹੁਣਾ ਨਹੀਂ ਖੇਤ, ਫਿਰ ਇਹ ਪਾਣੀ ਪੂਰਾ ਖੜਦਾ ਵਾ। ਫਿਰ ਦੂਜੇ ਕੱਦੂ ਜਿੰਨਾ ਪਾਣੀ ਉਦੋਂ ਵੱਧ ਖੜਦਾ ਵਾ ਤੇ ਖੇਤ ਵਾਹੁਣਾ ਨਹੀਂ। ਇੱਕ ਕਈ ਵਾਰ ਕਹਿਣਾ ਆਪਾਂ ਜਿਹੜੀ ਅਧੂਰੀ ਜਾਣਕਾਰੀ ਆ ਉਹ ਨੁਕਸਾਨ ਕਰ ਦਿੰਦੀ ਆ। ਬਹੁਤ ਕਿਸਾਨਾਂ ਨੇ ਲੇਵਲ ਕਰਾਹਾ ਲਾ ਲਿਆ, ਖੇਤ ਵਾਹ ਲਿਆ, ਫਿਰ ਸੁਹਾਗੇ ਮਾਰਦੇ, ਫਿਰ ਉੱਥੇ ਪਾਣੀ ਨਹੀਂ ਖੜਦਾ। ਇੱਕ ਹੀ ਖੱਤੇ 'ਚ ਡਲੀ ਨਹੀਂ ਬਿਲਕੁਲ ਹੋਣੀ ਚਾਹੀਦੀ, ਖੇਤ ਪਾਊਡਰ ਹੋਣਾ ਚਾਹੀਦਾ, ਲੇਵਲ ਕਰਾਹਾ ਲੱਗਿਆ ਹੋਣਾ ਚਾਹੀਦਾ, ਲੇਵਲ ਕਰਾਹੇ ਦੇ ਤੁਰੰਤ ਉੱਤੇ ਸੁਹਾਗੇ ਮਾਰਨੇ ਚਾਹੀਦੇ, ਫਿਰ ਇਹ ਤਕਨੀਕ ਫੁੱਲ ਕਾਮਯਾਬ।
ਹਾਂ ਬਿਲਕੁਲ ਕਿਸਾਨ ਵੀਰੋ, ਕਈ ਵਾਰੀ ਕੀ ਹੁੰਦਾ ਕਿ ਤਕਨੀਕ ਤਾਂ ਬੰਦਾ ਕਿਸਾਨ ਸੁਣ ਲੈਂਦਾ ਵੀ ਠੀਕ ਆ, ਚਾਰ ਸੁਹਾਗੇ ਹੀ ਮਾਰਨੇ ਆ, ਕੋਈ ਗੱਲ ਨਹੀਂ ਗੀ। ਜਿਸ ਤਰ੍ਹਾਂ ਸਰਦਾਰ ਜਗਦੀਪ ਸਿੰਘ ਉਹਨਾਂ ਨੇ ਦੱਸਿਆ, ਕਈ ਕਿਸਾਨ ਜਿਹੜੇ ਨੇਗੇ ਉਹ ਫੇਲ ਹੁੰਦੇ ਨੇ ਜੀ, ਪੂਰੀ ਗੱਲ ਨਹੀਂ ਉਹ ਸੁਣਦੇ। ਜੇ ਆਪਾਂ ਕਿਸਾਨ ਤੋਂ ਕਿਸਾਨ ਜਿਹੜਾ ਉਹ ਤਜਰਬਾ ਹਾਸਲ ਕਰ ਲਈਏ, ਜਦੋਂ ਵੀ ਸਰਦਾਰ ਜਗਦੀਪ ਸਿੰਘ ਇਸ ਵਾਰ ਮੈਂ 5 ਕਿੱਲੇ ਬੀਜਣੇ ਆ ਸੁੱਕਾ